ਬਸ ਚੰਦ ਚਾਰ ਅਜਿਹੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਨਸ਼ੇ ਦੀ ਡਿਲੀਵਰੀ ਪੀਜ਼ੇ ਵਾਂਗੂ ਘਰ ਘਰ ਜਾ ਕੇ ਕਰਦੇ ਸੀ।
ਸਾਰਾ ਸਮਾਨ ਗੱਡੀ 'ਚ ਰੱਖ ਕੇ ਗੱਡੀ 'ਚ ਹੀ ਰਾਤਾਂ ਨੂੰ ਸੌਂਦੇ ਸੀਗੇ।
ਸਕਾਰਪੀਓ ਨੂੰ ਹੀ ਹੋਟਲ ਵਾਂਗ ਬਣਾ ਰੱਖਿਆ ਸੀ, ਉਸੇ ਨੂੰ ਸਜਾਇਆ ਹੋਇਆ ਸੀ।
ਤਾਂ ਉਹਨਾਂ ਨੂੰ ਜਦੋਂ ਵੀ ਕਿਤੋਂ ਕੋਈ ਡਿਮਾਂਡ ਆਉਂਦੀ ਕਿਸੇ ਚੀਜ਼ ਦੀ, ਤਾਂ ਉਹ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਉਹਨਾਂ ਨੂੰ ਦਵਾਈ ਗੋਲੀਆਂ ਦੇ ਦਿੰਦੇ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਨੇ ਚਾਰ ਅਜਿਹੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਨਸ਼ੇ ਦੀ ਡਿਲੀਵਰੀ ਪੀਜ਼ੇ ਵਾਂਗੂ ਘਰ ਘਰ ਜਾ ਕੇ ਕਰਦੇ ਸੀ ਤੇ ਇਹਨਾਂ ਨੇ ਆਪਣੀ ਸਕਾਰਪੀਓ ਨੂੰ ਹੀ ਹੋਟਲ ਵਾਂਗ ਬਣਾ ਰੱਖਿਆ ਸੀ। ਉਹਨਾਂ ਦੱਸਿਆ ਕਿ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਦਿੱਲੀ ਨੰਬਰ ਦੀ ਸਕਾਰਪੀਓ ਆ, ਜਿਸ ਨੂੰ ਇੱਥੋਂ ਦੇ ਲੋੜਵੰਦ ਲੋਕ, ਨਸ਼ੇ ਦੇ ਲੋੜਵੰਦ ਲੋਕ ਫੋਨ ਕਰਦੇ ਆ ਤੇ ਉਹ ਆ ਕੇ ਡਿਲੀਵਰੀ ਕਰਕੇ ਗਾਇਬ ਹੋ ਜਾਂਦੇ ਆ। ਤੇ ਪੁਲਿਸ ਦੀ ਨਜ਼ਰ ਸੀ ਕਾਫੀ ਦੇਰ ਤੋਂ ਇਸ ਤਰ੍ਹਾਂ ਦੀ ਗੱਡੀ ਤੇ, ਆਖਰ ਉਹ ਅੜਿੱਕੇ ਆਏ ਤੇ ਫਿਰ ਪੁਲਿਸ ਨੇ ਜਦੋਂ ਫੜੇ, ਪੁੱਛਗਿੱਛ ਕੀਤੀ ਤਾਂ ਸਾਰਾ ਮਾਮਲਾ ਸਾਫ਼ ਹੋ ਗਿਆ। ਹੁਣ ਪੁਲਿਸ ਇਹ ਪਤਾ ਕਰਨ ਵਿੱਚ ਲੱਗੀ ਹੋਈ ਹੈ ਕਿ ਉਹ Faridkot ਦੇ ਕਿੱਥੇ-ਕਿੱਥੇ ਕਿਸ-ਕਿਸ ਨੂੰ ਕਿਵੇਂ ਸਪਲਾਈ ਕਰਦੇ ਸੀ ਤੇ ਕਿੱਥੋਂ ਇਹ ਸਪਲਾਈ ਅੱਗੋਂ ਲੈ ਕੇ ਆਉਂਦੇ ਸੀ। ਐਸਪੀ Faridkot ਸਰਦਾਰ ਮਨਵਿੰਦਰ ਬੀਰ ਸਿੰਘ ਨੇ ਦੱਸਿਆ ਕਿ ਇਹਨਾਂ ਚਾਰ ਜਿਹੜੇ ਫੜੇ ਗਏ ਆ, ਇਹਨਾਂ ਵਿੱਚੋਂ ਦੋ Faridkot ਜ਼ਿਲ੍ਹੇ ਦੇ ਕੋਟਕਪੂਰਾ ਨਾਲ ਸੰਬੰਧਿਤ ਸੀ, ਇੱਕ Faridkot ਨਾਲ ਤੇ ਇੱਕ ਮੁਕਤਸਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਸੀ, ਜਿਹੜੇ ਕਿ ਕਾਬੂ ਆਏ ਆ। ਤੇ ਇਹਨਾਂ ਨੇ ਆਪਣੀ ਸਕਾਰਪੀਓ ਨੂੰ ਹੀ ਹੋਟਲ ਵਾਂਗ ਬਣਾ ਰੱਖਿਆ ਸੀ, ਉਸੇ ਨੂੰ ਸਜਾਇਆ ਹੋਇਆ ਸੀ ਤੇ ਉੱਥੇ ਹੀ ਰਹਿੰਦੇ ਸੀ ਤੇ ਉੱਥੇ ਹੀ ਸੌਂਦੇ ਸੀ ਤੇ ਫਿਰ ਉੱਥੋਂ ਹੀ ਡਿਮਾਂਡ ਆਉਣ ਤੇ ਮਾਲ ਸਪਲਾਈ ਕਰਨ ਚਲੇ ਜਾਂਦੇ ਸੀ।
ਉਹ ਥੋੜ੍ਹੇ ਦਿਨ ਪਹਿਲਾਂ ਹੀ ਜਿਹੜੀ ਨਾ Faridkot ਪੁਲਿਸ ਕੋਲ ਕੋਈ ਇਨਫੋਰਮੇਸ਼ਨ ਸੀਗੀ ਕਿ ਕੋਈ ਨੌਜਵਾਨ ਹੈਗੇ ਆ ਜਿਹੜੇ ਸਕਾਰਪੀਓ ਗੱਡੀ ਦੇ ਵਿੱਚ ਸ਼ਹਿਰ ਦੇ ਵਿੱਚ ਆ ਕੇ ਡੋਰ ਟੂ ਡੋਰ ਜਾ ਕੇ ਜਿਹੜਾ ਹੈਗਾ ਉਹ ਨਸ਼ੇ ਦੀਆਂ ਗੋਲੀਆਂ ਸਪਲਾਈ ਕਰਦੇ, ਜਿਸ 'ਤੇ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਹਦਾਇਤਾਂ ਦੇ ਮੁਤਾਬਕ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਗਈ, ਜਦੋਂ ਇਹ ਗੱਡੀ ਰਾਊਂਡ ਅਪ ਕੀਤੀ ਗਈ, ਉਹਨਾਂ ਕਾਰ ਦੀ ਤਲਾਸ਼ੀ ਲਈ ਗਈ ਸਕਾਰਪੀਓ ਦੀ, ਤੇ ਉਹਦੇ ਚੋਂ ਭਾਰੀ ਮਾਤਰਾ ਦੇ ਵਿੱਚ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਜਦੋਂ ਉਹਨਾਂ ਨੂੰ ਪੁੱਛਗਿੱਛ ਕੀਤੀ ਗਈ ਨੌਜਵਾਨਾਂ ਨੂੰ, ਤਾਂ ਉਹ ਆਪਣੇ ਘਰਦਿਆਂ ਤੋਂ ਬੇਦਖਲ ਕੀਤੇ ਹੋਏ ਸੀ ਔਰ ਉਹ ਆਪਣਾ ਸਾਰਾ ਸਮਾਨ ਗੱਡੀ 'ਚ ਰੱਖ ਕੇ ਗੱਡੀ 'ਚ ਹੀ ਰਾਤਾਂ ਨੂੰ ਸੌਂਦੇ ਸੀਗੇ। ਤਾਂ ਉਹਨਾਂ ਨੂੰ ਜਦੋਂ ਵੀ ਕਿਤੋਂ ਕੋਈ ਡਿਮਾਂਡ ਆਉਂਦੀ ਕਿਸੇ ਚੀਜ਼ ਦੀ, ਤਾਂ ਉਹ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਉਹਨਾਂ ਨੂੰ ਦਵਾਈ ਗੋਲੀਆਂ ਦੇ ਦਿੰਦੇ, ਸਪਲਾਈ ਕਰ ਦਿੰਦੇ ਸੀ।
ਹੁਣ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ?
ਹੁਣ ਜਿਹੜੇ ਚਾਰ ਦੋਸ਼ੀ ਜਿਹੜੇ ਅਰੈਸਟ ਕੀਤੇ ਹੈਗੇ ਨੇ, ਚਾਰਾਂ ਦੀ ਜਿਹੜੀ ਪੁੱਛਗਿੱਛ ਹੈਗੀ, ਪੁੱਛਗਿੱਛ ਦੇ ਦੌਰਾਨ ਇੱਕ ਹੋਰ ਦੋਸ਼ੀ ਦਾ ਪਤਾ ਲੱਗਾ ਹੈਗਾ। ਤਾਂ ਆਲਰੇਡੀ ਜਿਹੜੇ ਚਾਰ ਦੋਸ਼ੀ, ਇਹਨਾਂ ਚੋਂ ਦੋ ਜਣਿਆਂ ਤੇ ਆਲਰੇਡੀ ਪਹਿਲਾਂ ਹੀ ਮੁਕੱਦਮੇ ਦਰਜ ਹੈਗੇ ਆ, ਤਫਤੀਸ਼ ਚੱਲ ਰਹੀ ਹੈਗੀ ਆ।
ਇਹਨਾਂ ਦੀ ਕੋਈ ਸ਼ਨਾਖਤ ਹੋਈ ਹੋਣੀ ਹੈ ਜੀ, ਕੌਣ ਕੌਣ ਬੰਦੇ ਨੇ?
ਇਹਨਾਂ ਬੰਦਿਆਂ ਦੀ ਜਿਹਦੀ ਪੁੱਛਗਿੱਛ ਕੀਤੀ ਗਈ ਆ ਤਾਂ ਜਿਹੜੇ ਤਿੰਨ ਲੜਕੇ ਹੈਗੇ ਆ, ਤਿੰਨ ਲੜਕੇ ਡਿਸਟ੍ਰਿਕਟ Faridkot ਤੋਂ ਹੈਗੇ ਆ, ਲਵਪ੍ਰੀਤ ਸਿੰਘ, ਸੰਦੀਪ ਸਿੰਘ ਤੇ ਹਿੰਮਤ ਸਿੰਘ, ਤੇ ਇੱਕ ਲੜਕਾ ਜਿਹੜਾ ਅਰਸ਼ਦੀਪ ਸਿੰਘ ਉਰਫ ਅਰਸ਼ ਆ, ਇਹ ਤਰਨਤਾਰਨ ਤੋਂ ਬਿਲੋਂਗ ਕਰਦਾ।
ਚਾਰ ਅਜਿਹੇ ਨੌਜਵਾਨ।